ਮਹੱਲੇ ਤੇ ਪਤਾ ਨਹੀਂ 500 ਕਿ ਪਤਾ ਨਹੀਂ 5000 ਦਾ, 5000, 500, 700 ਕਰੋੜ ਰੁਪਏ ਦਾ ਲੰਗਰ ਲਾ ਦੇਣਾ, ਮੂੰਹੋਂ ਕਹਿ ਦੇਣਾ, ਮਜ਼ਾਕ ਆ। ਪਹਿਲਾਂ ਲੰਗਰ ਪਤਾ ਕਾਹਦੇ ਹੁੰਦੇ ਸੀਗੇ? ਪਾਣੀ ਦਾ, ਫੋਕੇ ਦਾ, ਛੋਲਿਆਂ ਦਾ, ਘੁੰਗਣੀਆਂ ਦਾ, ਕਣਕ ਦੇ। ਕਣਕ ਨੂੰ ਉਬਾਲ ਲਿਆ, ਵਿੱਚ ਲੂਣ ਪਾ ਲਓ, ਮਿੱਠਾ ਪਾ ਲਓ, ਲੰਗਰ ਬਣ ਗਿਆ। ਹੁਣ ਤੁਸੀਂ ਭੈਣੀ ਜਾਣ ਲੱਗ ਪਏ ਨਵੀਂ ਨਵੀਆਂ ਚੀਜ਼ਾਂ। ਉਹ ਭੈਣ ਚੋ, ਤੁਹਾਨੂੰ ਦੀਂਹਦਾ ਨਹੀਂ ਗਰੀਬ ਲੋਕ? ਆਮ ਲੋਕ ਤੁਹਾਨੂੰ ਦੀਂਹਦੇ ਨਹੀਂ? ਗਰੀਬ ਸਿੱਖ ਨਹੀਂ ਦੀਂਹਦੇ? ਉਹ ਭੈਣ ਚੋ, ਕਿਸੇ ਦਾ ਮਕਾਨ ਡਿੱਗਣੇ ਵਾਲਾ ਆ, ਕਿਸੇ ਦਾ ਮਕਾਨ ਡਿੱਗ ਪਿਆ, ਮਾਇਆ ਪਰਮੇਸ਼ਰ ਦੀ ਆ, ਤੁਸੀਂ ਵਰਤਾਓ। ਤੁਸੀਂ ਕਿਹੜੇ ਪਾਸੇ ਨੂੰ, ਕਿਹੜੀ ਤੁਸੀਂ ਪੱਗ ਲੈਣੀ ਆ 1000 ਕਰੋੜ ਦਾ ਲੰਗਰ ਲਾ ਕੇ? 1000 ਕਰੋੜ ਰੁਪਈਆ ਲਾ ਕੇ ਆਪਣੇ ਭੈਣਾਂ ਭਰਾਵਾਂ ਨੂੰ ਤੁਸੀਂ ਪੈਰਾਂ ਸਿਰ ਕਰੋ। ਕਿਸੇ ਗਰੀਬ ਦੀ ਧੀ ਵਿਆਹੁਣੇ ਵਾਲੀ ਆ, ਉਹ ਵਿਆਹ ਦਿਓ। ਹੋ ਜਵੇ, ਹਸਪਤਾਲ ਦੀ ਹਦੂਦ ਦੇ ਅੰਦਰ ਦਾਖਲ ਹੋ ਗਏ ਨਾ, ਹਸਪਤਾਲ ਵਾਲੇ ਹੱਥਾਂ ਤੇ ਚੱਕ ਲੈਣ, ਪੈਸੇ ਬਾਰੇ ਨਾ ਪੁੱਛਣ, ਜਾਤ ਪਾਤ ਨਾ ਪੁੱਛਣ। ਰਾਤ ਨੂੰ ਕਿਸੇ ਨੂੰ ਭੈਣ ਚੋ, ਰਾਤ ਨੂੰ ਕਿਸੇ ਦਾ ਸਾਲਾ ਰਾਤ ਨੂੰ ਢਿੱਡ ਵੀ ਦੁਖਣ ਲੱਗ ਪੈਂਦਾ ਨਾ, ਸਾਰੇ ਟੱਬਰ ਦੀਆਂ ਨੀਂਦਾਂ ਉੱਡ ਜਾਂਦੀਆਂ। ਹੁਣ ਹਸਪਤਾਲ ਜਾਣ ਲਈ ਪੈਸੇ ਕਿੱਥੋਂ ਲਿਆਉਣੇ ਆ? ਲੰਗਰ, ਇਹ ਤਾਂ ਲੰਗਰ ਹੀ ਨਹੀਂ ਹੈਗਾ ਨਾਲੇ, ਇਹ ਤਾਂ ਰਸੋਖਾਨਾ ਆ। ਤੁਸੀਂ ਤਾਂ ਫਰਾਡ ਕਰ ਰਹੇ ਆ ਲੰਗਰ ਦੇ ਨਾਂ ਤੇ। ਨਿੱਤ ਰਸੋਈ ਤੇਰੀਆ ਘਿਓ ਮੈਦਾ ਖਾਣ। ਇਹ ਤਾਂ ਖਾਣ ਦਾ ਵਿਸ਼ਾ ਖਾਣ ਦਾ ਆ। ਇਹ ਤਾਂ ਮਸਲਾ ਖਾਣ ਦਾ, ਸਰੀਰ ਦਾ ਮਸਲਾ ਆ। ਇਹ ਸਰੀਰ ਦਾ ਲੰਗਰ ਹੋ ਹੀ ਨਹੀਂ ਸਕਦਾ। ਸਰੀਰ ਦਾ ਰਸੋਈ ਖਾਨਾ ਆ ਗੁਰੂ ਘਰ ਦੇ ਵਿੱਚ। ਲੰਗਰ ਸ਼ਬਦ ਦਾ ਆ, ਸ਼ਬਦ ਅਖੁੱਟ ਬਾਬਾ ਨਾਨਕਾ, ਠੀਕ ਆ। ਇਹ ਤੁਸੀਂ ਇੱਕ ਇੱਕ ਪੁਆਇੰਟ ਨੂੰ ਕਾਪੀ ਤੇ ਲਿਖ ਲਓ। ਫਿਰ ਜਿਹੜੇ ਬਾਬੇ ਕੋਕ, ਪੀਜ਼ੇ, ਬਰਗਰਾਂ ਦੇ ਲੰਗਰ ਲਾ ਰਹੇ ਆ, ਫਿਰ ਸੋਚੋ ਉਹ ਪੰਜਾਬ ਦੇ ਹਿਤੈਸ਼ੀ ਆ, ਸਿੱਖੀ ਦੇ ਹਿਤੈਸ਼ੀ ਆ? ਉਹ ਤੁਸੀਂ ਕਾਹਤੇ ਪਖੰਡ ਫਰਾਡ ਕਰ ਰਹੇ ਆ ਤੁਸੀਂ ਸਿੱਖੀ ਦੇ ਨਾਮ ਦੇ ਉੱਤੇ? ਬਰਗਰਾਂ ਪੀਜ਼ਿਆਂ ਤੋਂ ਕੋਈ ਦੂਜਾ ਨਹੀਂ ਹੈ। ਮਸਲਾ ਆ ਬਲੈਕ ਮਨੀ ਦਾ, ਜਿਹੜੀ ਬਲੈਕ ਮਨੀ ਬਲਕ ਦੇ ਵਿੱਚ ਭੈਣ ਚੋ ਬੜੇ ਬੜੇ ਕੰਟੇਨਰ ਖਰੀਦ ਕੇ ਜਨਤਾ ਨੂੰ ਜ਼ਹਿਰ ਪਿਲਾ ਰਹੀ ਆ, ਉਸ ਬਲੈਕ ਮਨੀ ਦਾ ਰੌਲਾ ਆ। ਸਾਨੂੰ ਤੁਹਾਡਿਆਂ ਲੰਗਰਾਂ ਤੋਂ ਜੀ ਸਦਕੇ। ਤੁਸੀਂ ਅੱਜ ਕੋਕ ਦਾ ਲੰਗਰ ਲਾ ਰਹੇ ਹੋ, ਕੱਲ੍ਹ ਨੂੰ ਖਾਰੇ ਸ਼ਰਾਬਾਂ ਦੇ ਲੰਗਰ ਚੱਲਣਗੇ, ਟਿੱਕੀਆਂ, ਬਰਗਰ, ਨਿਊਡਲ, ਸਭ ਕੁਝ ਆ।